ਕਿੱਦਾਂ ਪਛਾਣਿਆ ਇੱਥੋਂ?
ਹੁਣ ਮੈਂ ਸੇਧ ਹੈ ਕੰਧ ਦੀ ਆਈ ਆ। ਹੁਣ ਪਹਿਲਾਂ ਮੈਨੂੰ ਬੜਾ ਚਿਰ ਹੋ ਗਿਆ ਨਿਕਲੀ ਨੂੰ ਇੱਥੋਂ।
ਇੱਥੇ ਕੀ ਨਿਸ਼ਾਨੀ ਕੀ?
ਕਮਰਾ ਉੱਥੇ ਕਮਰਾ ਕਿੱਥੇ ਜਾਂਦਾ? ਇੱਕ ਤੇ ਕਮਰਾ ਇੱਥੇ, ਕਿੰਨੇ ਕਮਰੇ ਸੀ?
ਕਮਰਾ ਕਿੱਥੇ ਤੁਹਾਡਾ?
ਉਹ ਹੈ ਇੱਥੇ ਢਾਹ ਰਿਹਾ ਯਾਰ ਕਮਰਾ।
ਇੱਥੇ ਕਮਰਾ ਜੀ?
ਇੱਕੋ ਹੀ ਕਮਰਾ ਬਸ।
ਕਮਰਾ ਇੱਥੇ ਦਾ ਢੱਠਾ ਜਿਹੜਾ ਜੀ।
ਸਰ, ਇੱਕ ਮਿੰਟ ਰੁਕ ਜਾਓ ਹਲੇ, ਇੱਕ ਮਿੰਟ ਰੁਕ ਜਾਓ ਯਾਰ। ਪਹਿਲਾਂ ਇੱਥੇ ਆਪਾਂ ਪੂਰੀ ਉਹ ਕਰਨੀ ਹੈ, ਕੋਡਿੰਗ ਕਰਨੀ, ਕੋਡਿੰਗ ਕਰਨ ਤੋਂ ਬਾਅਦ
ਕਰ ਲੈਣ ਦੋ। ਕਿਸੇ ਨੇ ਮੁੜ ਕੇ ਤੁਹਾਨੂੰ ਗਵਾਹੀ ਨੂੰ ਕਿਹਾ, ਕਿਸੇ ਨੇ ਨਹੀਂ ਦੇਣੀ। ਮੁੜ ਕੇ ਤੁਸੀਂ ਇਹਦੇ ਵਿੱਚ ਜੋ ਬਿਆਨ ਲੈਣ ਨੂੰ ਕਿਹਾ, ਕਿਸੇ ਨੇ ਵੀ ਵਾਇਰਲ ਹੋ ਗਈ ਵੀਡੀਓ, ਬਿਆਨ ਤੁਹਾਡੇ ਹੋਣੇ ਮੁੜ ਕੇ।
ਇਹ ਪਤਾ ਤਾਂ ਲੱਗ ਜਾਣਾ ਕਿੰਨੇ ਵਾਇਰਲ
ਹੋਰ ਪਿੱਛੇ ਕਰਦੇ ਆ।
ਲਿਆਓ ਲਿਆਓ, ਇੱਕ ਮਿੰਟ, ਦੋ ਲਾ ਆ ਫੋਟੋਆਂ ਖਿੱਚ ਲਓ ਇਹਨਾਂ ਸਾਰਿਆਂ ਦੇ। ਇਹਨੇ ਵੀਡੀਓ ਨਹੀਂ ਬਣਾਣੀ।
ਇੱਕ ਵਾਰੀ ਆ ਬਨੇਰੇ ਵਾਲਿਆਂ ਦੀ ਬਣਾ ਹੀ ਲਓ।
ਲੈ ਲਓ ਛੋਟ। ਵਧੀਆ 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 ਵਧੀਆ। ਸਿਮਰਨ ਨਾ
ਸਰਪੰਚ ਹੈਗਾ ਕਿਤੇ?
ਸਿਮਰਨ ਸਰਪੰਚ ਕਹਿ। ਹਾਂ, ਆਪ ਕਈ ਆ ਵੀ ਜਾਓ, ਮੁੰਡੇ ਆ ਜਾਓ, ਆ ਜਾਓ ਦੋ। ਆ ਜਾਓ, ਲੰਘ ਆਓ, ਕੋਈ ਗੱਲ ਨਹੀਂ।
ਜੀਤ ਕੌਰ।
ਜੀਤ ਕੌਰ ਜੀ, ਕਿੰਨੀ ਉਮਰ ਆ ਆਪਣੀ?
ਸੱਠ ਸਾਲ।
ਤੇ ਇਹ ਕੀ ਭਾਣਾ ਵਾਪਰ ਗਿਆ? ਕਿਉਂ ਆਪਣੀ ਪੁੱਤ ਨੂੰ ਮਾਰ ਕੇ ਤੁਸੀਂ ਏਦਾਂ?
ਉਹ ਜ਼ਬਰਦਸਤੀ ਕਰਦਾ ਹੁੰਦਾ, ਕੰਧਾਂ ਟੱਪਦਾ।
ਹੈਂ?
ਜ਼ਬਰਦਸਤੀ ਕਰਕੇ ਆਉਂਦਾ ਹੁੰਦਾ, ਕੰਧਾਂ ਟੱਪ।
ਜ਼ਬਰਦਸਤੀ ਕਿਉਂ ਕਰਦਾ ਹੈ?
ਐਵੇਂ ਹੀ, ਇੱਥੇ ਮੁੰਡਿਆਂ ਨੂੰ ਵੀ ਪਤਾ ਹੀ ਆ, ਮਾ- ਇਹਨੂੰ ਮਰਵਾਇਆ ਇਹਦੇ ਇੱਕ ਦੋ ਵਾਰੀ।
ਹੂੰ। ਜਿਹਨੇ ਰਲ ਕੇ ਜਿਹਦੇ ਨਾਲ ਰਲ ਕੇ ਤੁਸੀਂ ਮਾਰਿਆ, ਉਹਦੇ ਨਾਲ ਕੀ ਸੰਬੰਧ ਸੀ ਤੁਹਾਡਾ?
ਸੰਬੰਧ ਸਾਡਾ ਏਦਾਂ ਕੋਈ ਵੀ ਨਹੀਂ, ਇਹ ਜ਼ਬਰਦਸਤੀ ਆਉਂਦਾ ਸੀ ਸਾਡੇ ਘਰ।
ਇਹ ਮੁੰਡਾ?
ਹਾਂ, ਇਹਨੂੰ ਬੜੀ ਵਾਰ ਡੱਕਿਆ ਹੈ।
ਅੱਛਾ, ਤੇ ਫਿਰ ਆਪਣਾ ਮੁੰਡਾ ਕਿਉਂ ਮਾਰਤਾ ਤੁਸੀਂ?
ਇਹਨੇ ਮਾਰਿਆ ਆਣ ਕੇ ਰਾਤ ਬਾਰਾਂ ਦਾ ਦਸ ਗਿਆਰਾਂ ਵਜੇ।
ਅੱਛਾ, ਭਗੌੜੇ?
ਭਗੌੜੇ ਤੇ ਫਿਰ ਮੈਨੂੰ ਇਹਨੇ ਕਿਹਾ ਵੀ ਤੂੰ ਭਗੌੜੇ ਹੋ ਜਾ। ਫਿਰ ਉੱਥੇ ਜਿੱਥੇ ਰਹਿੰਦਾ ਰਿਹਾ, ਵੱਡੇ ਮੁੰਡੇ ਨੂੰ ਮਾਰ ਦੇਣ ਲੱਗਾ, ਫਿਰ ਕੱਢਿਆ।
ਕਿੰਨੇ ਸਾਲ ਤੋਂ ਭਗੌੜੇ?
ਉਹ ਚੌਦਾਂ ਕੁ ਸਾਲ ਹੋ ਗਏ ਆ।
ਨਹੀਂ, ਇੰਨਾ ਚਿਰ ਤੁਸੀਂ ਇਕੱਠੇ ਰਹੇ, ਅੱਜ ਤੁਸੀਂ ਖਿਲਾਫ ਬੋਲ ਰਹੇ ਹੋ।
ਹੂੰ।
ਸਜ਼ਾ ਵੀ।
ਉਦੋਂ ਉਦੋਂ ਜਿਹੜਾ ਆਪਣਾ ਬੱਚਾ ਮਾਰਿਆ ਤੁਸੀਂ, ਕਿੰਨੀ ਉਮਰ ਸੀ ਉਹਦੀ?
ਪੰਦਰਾਂ ਕੁ ਸਾਲ, ਚੌਦਾਂ ਪੰਦਰਾਂ।
ਤੇ ਰਹਿਮ ਨਹੀਂ ਆਇਆ ਮਨ ਤੇ? ਪੰਦਰਾਂ ਸਾਲ ਦਾ ਬੱਚਾ ਆਪਣਾ ਹੀ ਜੰਮਿਆ ਤੁਸੀਂ ਮਾਰ ਰਹੇ ਹੋ। ਹਾਂਜੀ, ਰਹਿਮ ਨਹੀਂ ਆਇਆ ਮਨ 'ਚ?
ਮੈਂ ਕਿਹਾ ਰਹਿਮ ਨਹੀਂ ਆਇਆ ਮਨ 'ਚ?
ਗਲਤੀ ਹੋ ਗਈ।
ਕਿ ਇਸ਼ਕ ਛਾਇਆ ਸੀ ਉਦੋਂ? ਹੈਂ, ਹੁਣ ਤੁਸੀਂ ਗਲਤੀ ਮੰਨ ਰਹੇ ਹੋ, ਗਲਤੀ ਹੋ ਗਈ, ਉਦੋਂ ਨਹੀਂ ਗਲਤੀ ਮਹਿਸੂਸ ਹੋਈ? ਬਜ਼ੁਰਗੋ, ਤੁਹਾਡਾ ਨਾਮ ਕੀ ਆ? ਇਹਦੇ ਨਾਲ ਕੀ ਰਿਸ਼ਤਾ ਸੀ ਜਿਹਦੀ ਮੌਤ ਹੋਈ ਆ ਜਾਂ ਕਿਹਦੇ ਵੱਲੋਂ ਮਾਰਿਆ ਗਿਆ ਵਾ? ਇਹ ਸਾਰੀ ਵਿਆਖਿਆ ਦੱਸੋ।
ਇਹ ਮੇਰਾ ਨਾਮ ਹਰਜੀਤ ਸਿੰਘ ਹੈ ਜੀ। ਜਿਹੜਾ ਮਾਰਿਆ ਗਿਆ ਬੱਚਾ, ਉਹ ਮੇਰਾ ਭਤੀਜਾ ਸੀ, ਛੋਟੇ ਭਾਈ ਦਾ ਲੜਕਾ ਸੀ, ਸੰਦੀਪ ਸਿੰਘ ਦੀਪੂ ਉਹਦਾ ਨਾਮ ਸੀ। ਇਹ ਨਜਾਇਜ਼ ਸੰਬੰਧ ਸੀ ਇਹ ਬੰਦੇ ਨਾਲ, ਇਹ ਜਿਹੜਾ ਮੁੰਡਾ ਫੜਿਆ ਉਹ ਰਣਜੀਤ ਕੌਰ ਦੇ, ਉਹ ਮੁੰਡੇ ਦੀ ਮਾਂ ਦੇ।
ਕਿਹਦੇ? ਤੁਹਾਡੇ? ਅੱਛਾ, ਤੁਹਾਡੀ ਕੀ ਲੱਗਦੀ?
ਮੇਰੀ ਭਰਜਾਈ ਛੋਟੀ।
ਠੀਕ ਹੈ।
ਉਹ ਮੁੰਡਾ ਡੱਕਦਾ ਸੀ ਸਾਡੇ ਨਾਲ, ਵੈਸੇ ਹੁਣ ਬੋਲਣ ਨਹੀਂ ਸੀ ਇਹਦਾ।
ਹੂੰ ਹੂੰ
ਮੁੰਡਾ ਡੱਕਦਾ ਸੀ ਤੇ ਇਹ ਡੱਕੀ ਨਹੀਂ ਰਹੀ।
ਹੂੰ
ਮੁੰਡੇ ਨੇ ਇੱਕ ਦੋ ਵਾਰੀ ਕਿਤੇ ਤਾਂ ਟੱਕ ਕੀਤਾ, ਬੋਲਿਆ ਬਾਲਿਆ, ਇਹਨਾਂ ਨੂੰ ਗਾਲਾਂ ਵੀ ਕੱਢੀਆਂ ਤੇ ਇਹਨਾਂ ਨੇ ਸਲਾਹ ਕੀਤੀ ਤੇ ਉਹਨੂੰ ਮਾਰ ਛੱਡਿਆ।
ਕਿੰਨੀ ਉਮਰ ਸੀ ਉਸ ਵੇਲੇ ਮੁੰਡੇ ਦੀ?
ਉਹ ਬਾਰਾਂ ਤੇਰਾਂ ਸਾਲ ਦੇ।
ਤੇ ਕਿੱਦਾਂ ਸ਼ੱਕ ਪਿਆ ਫਿਰ ਤੁਹਾਨੂੰ ਸਾਰਾ?
ਇਹ ਦੋ ਤਿੰਨ ਮਹੀਨੇ ਲੱਭਾ ਨਹੀਂ ਮੈਨੂੰ, ਤੇ ਮੈਂ ਪੁੱਛਿਆ ਮੈਂ ਕਿੱਥੇ ਗਿਆ? ਇਹ ਕਹਿੰਦੇ ਕੰਮ ਤੇ ਘੱਲਿਆ ਪੁਣੇ।
ਠੀਕ ਹੈ। ਠੀਕ ਹੈ।
ਤਿੰਨ ਮਹੀਨੇ ਪੁੱਛਦਾ ਹੀ ਰਿਹਾ ਮੈਂ, ਨਹੀਂ ਦੱਸਿਆ ਨਾ, ਫਿਰ ਮੈਂ ਰਬੜ ਦਿੱਤੀ।
ਠੀਕ ਹੈ।
ਹਾਂਜੀ।
ਅੱਜ ਕਿੰਨੇ ਸਾਲਾਂ ਬਾਅਦ ਫਿਰ ਇਹ ਕਾਬੂ ਆਇਆ?
ਇਹ ਬਾਰਾਂ ਸਾਲ ਹੋ ਗਏ ਸਾਹਿਬ, ਆਹ ਦਸਵੇਂ ਮਹੀਨੇ ਜਾ ਕੇ ਬਾਰਾਂ ਸਾਲ ਹੋ ਜਾਣੇ।
ਮਤਲਬ ਮਤਲਬ ਫਿਰ ਜੇ ਕਹਿ ਲਿਆ ਜਾਵੇ ਉਹ ਕਹਾਵਤ ਸੱਚੀ ਹੋ ਗਈ ਕਿ ਬਾਰਾਂ ਸਾਲ ਬਾਅਦ ਰੂੜੀ।
ਆਹ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆ। ਉਹ ਇਹਨੂੰ ਕਿਸੇ ਫੜਾਇਆ ਵੀ ਨਹੀਂ, ਆਪੇ ਹੀ ਮਰ ਗਏ ਨੇ, ਆਪੇ ਹੀ ਫੜੇ ਗਏ ਨੇ ਹਿਸਾਬ ਨਾਲ। ਮੈਂ ਤਾਂ ਫਿਰਨ ਜੋਗਾ ਨਹੀਂ ਹਾਂ ਤੇ ਆਪੇ ਹੀ ਇਹਨਾਂ ਦਾ ਅੱਗੇ ਆ ਗਿਆ ਪਾਪ।
ਹੂੰ। ਕੀ ਕੀ ਸਮਝਦੇ ਹੋ, ਕਲਯੁੱਗ ਦਾ ਦੌਰ ਆ, ਇੱਕ ਮਾਂ ਨੇ ਪੁੱਤ ਹੀ ਮਾਰਤਾ ਆਪਣਾ?
ਦੂਜਾ ਮੁੰਡਾ ਕੌਣ ਆ?
ਉਹ ਤੇ ਹੁਣ ਸਮਝਣਾ ਕੀ ਹੈ ਜੀ, ਪਤਾ ਹੀ ਹੈ ਜੋ ਹੈ ਬਣ ਗਿਆ, ਜੋ ਮਾੜਾ ਮਾੜਾ ਹੀ ਹੈ, ਮਾੜਾ ਦਾ ਰਿਜ਼ਲਟ ਮਾੜਾ ਹੀ ਰਹਿਣਾ।
ਤੁਹਾਡੇ ਭਰਾ ਦੀ ਵੱਡੇ ਦੀ ਜਦੋਂ ਨਾਲ ਵਿਆਹੀ ਸੀ, ਉਹਨਾਂ ਦੀ ਕਿੱਦਾਂ ਮੌਤ ਹੋਈ ਸੀ?
ਉਹ ਤਾਂ ਬਿਮਾਰ ਹੋ ਕੇ ਮਰਿਆ ਸੀ ਨਾ, ਸ਼ੂਗਰ ਹੋ ਗਈ।
ਅੱਛਾ। ਹੂੰ
ਛੋਟਾ ਸੀ ਭਰਾ, ਹੱਥੀਂ ਪਾਲਿਆ ਸੀ ਮੈਂ, ਵੱਡਾ ਨਹੀਂ।
ਹੂੰ
ਤੇ ਉਹ ਤੇ ਗਿੱਤਰੇ ਵਿਚਾਰਾ ਮਰ ਗਿਆ।
ਕਿ ਕਿੱਥੋਂ ਫੜ ਕੇ ਲਿਆਂਦਾ ਫਿਰ ਇਹਨਾਂ ਨੂੰ ਹੁਣ?
ਹੁਣ ਤੇ ਇਹਨਾਂ ਨੂੰ ਜਲੰਧਰੋਂ ਫੜਿਆ ਮੇਰੇ ਖਿਆਲ ਨਾਲ।
ਮੁੰਡਾ ਕਿੱਥੋਂ ਦਾ? ਤੇਰਾ ਨਾਂ?
ਮੁੰਡਾ ਇੱਥੋਂ ਦਾ ਹੀ ਹੈ, ਸਤਨਾਮ ਸਿੰਘ ਬਿਹਾਰੀ ਆਂਦੇ।
ਪਿੰਡ ਦਾ ਹੀ? ਤੇ ਇਹ ਜਗ੍ਹਾ ਜਗ੍ਹਾ ਜਿੱਥੇ ਨੱਪਿਆ ਗਿਆ, ਇਹ ਜਗ੍ਹਾ ਕਿੱਥੇ ਦੀ ਆ, ਕੋ ਕੀ ਸੀ ਇੱਥੇ ਪਹਿਲਾਂ?
ਹਾਂ, ਪਿੰਡ ਦਾ ਹੀ ਆ। ਜਗ੍ਹਾ ਇਹ ਸਾਡਾ ਘਰ ਹੀ ਹੈ ਜੀ।
ਅੱਛਾ।
ਹਾਂ, ਮੈਂ ਵੀ ਇੱਥੇ ਪਹਿਲਾਂ ਰਹਿੰਦਾ ਰਿਹਾ।
ਠੀਕ ਹੈ।
ਅਸੀਂ ਦੋਵੇਂ ਭਰਾ ਇੱਥੇ ਹੀ ਰਹਿੰਦੇ ਸੀ।
ਹੂੰ
ਮਾੜੇ ਜਿਹੇ ਅਸੀਂ ਗੁੱਸੇ ਗੁੱਸੇ ਹੋਏ ਤੇ ਮੈਂ ਥਾਂ ਲੈ ਕੇ ਤੇ ਵੱਖਰਾ ਛੱਤ ਲਿਆ।
ਠੀਕ ਹੈ।
ਤੇ ਇਹ ਸਾਡੀ ਮਾਂ ਦਾ ਘਰ ਸੀ, ਆ ਮਾਂ ਨੂੰ ਬੈਠ ਪਾ ਕੇ ਦਿੱਤੀ, ਮਾਂ ਇੱਥੇ ਰਹਿੰਦੀ।
ਠੀਕ ਹੈ। ਜਦੋਂ ਨਜਾਇਜ਼ ਸੰਬੰਧ ਬਣੇ ਭਰਜਾਈ ਦੇ ਇਸ ਮੁੰਡੇ ਦੇ ਨਾਲ, ਉਦੋਂ ਭਰਜਾਈ ਦੀ ਕਿੰਨੀ ਉਮਰ ਹੋਏਗੀ ਤੇ ਮੁੰਡੇ ਦੀ ਕਿੰਨੀ ਉਮਰ ਸੀ?
ਉਮਰ ਦਾ ਤੇ ਇਹਨਾਂ ਦਾ ਹੁਣ ਨਹੀਂ ਨਾ ਪਤਾ ਸਾਨੂੰ ਉਮਰ ਇਹਨਾਂ ਦੀ ਕਿੰਨੀ ਹੈ ਤੇ ਕਿੰਨੀ ਨਹੀਂ, ਪਰ ਇਹ ਹੈ ਤਾਂ ਗਲਤ ਹੀ ਜੋ ਕੁਛ ਵੀ ਹੈ।
ਹੂੰ
ਜੇ ਹੋ ਹੈ ਵੀ ਇਸ ਸੰਬੰਧ ਤੇ ਚਲੇ ਜਾਂਦੇ, ਮੁੰਡਾ ਤੇ ਨਾ ਮਾਰ।
ਹੂੰ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਨਸਾਫ ਚਾਹੁੰਦੇ ਹਾਂ, ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ।
ਕਿਸ ਤਰੀਕੇ ਦਾ?
ਇਹ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਸੀਗੇ ਵੀ ਜਿਹੜੇ ਪੀਓ ਹੈਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਉਹਦੇ ਸਬੰਧ ਦੇ ਵਿੱਚ ਹੀ ਅਸੀਂ ਇਸੇ ਜਿਹੜੇ ਸਾਡੇ ਪੀਓ ਦੀ ਲਿਸਟ ਸੀ ਉਹਨਾਂ ਨੂੰ ਚੱਕ ਕੇ ਅਸੀਂ ਇਹਨਾਂ ਦੇ ਉੱਤੇ ਕਾਫੀ ਜਿਹੜੀ ਹੈ ਮਿਹਨਤ ਕਰਨੀ ਪਈ, ਨਾਲ ਸਪੈਸ਼ਲ ਬ੍ਰਾਂਚ ਨੂੰ ਵੀ ਨਾਲ ਲੈ ਕੇ ਕਦੀ ਇਹਨਾਂ ਨੂੰ ਅਸੀਂ ਲੱਭਦੇ ਰਹੇ, ਪਰ ਸਾਨੂੰ ਫਿਰ ਬੰਦੇ ਮੁਖਬਰ ਨੇ ਦੱਸਿਆ ਕਿ ਵੀ ਉਹ ਕਦੀ ਕਦਾਈ ਪਿੰਡ ਆਉਂਦਾ ਆ। ਫਿਰ ਅਸੀਂ ਉਸੇ ਹੀ ਕੜੀ ਦੇ ਵਿੱਚ ਉਹਨੂੰ ਲੱਭਦਿਆਂ ਲੱਭਦਿਆਂ ਸਾਨੂੰ ਦੱਸਿਆ ਕਿ ਵੀ ਹੁਣ ਫਲਾਣੀ ਜਗ੍ਹਾ 'ਤੇ ਖਲੋਤੇ ਆ। ਫਿਰ ਇਹਨਾਂ ਦੋਨਾਂ ਨੂੰ ਅਸੀਂ ਉੱਥੋਂ ਗ੍ਰਿਫਤਾਰ ਕਰ ਲਿਆ। ਤੇ ਦੌਰਾਨੇ ਪੁੱਛਗਿੱਛ ਫਿਰ ਪਹਿਲੋਂ ਇਹਨਾਂ ਨੇ ਕੁਝ ਦੱਸਿਆ ਨਹੀਂ ਸਾਨੂੰ ਵੀ ਅਸੀਂ ਯੂਪੀ ਛੱਡ ਆਏ ਕਿਸੇ ਜਗ੍ਹਾ 'ਤੇ। ਫਿਰ ਜਦੋਂ ਅਸੀਂ ਉੱਥੇ ਚੱਲੇ, ਫਿਰ ਇਹਨਾਂ ਨੇ ਸਖਤੀ ਨਾਲ ਪੁੱਛਿਆ, ਫਿਰ ਇਹਨਾਂ ਨੇ ਦੱਸਿਆ ਕਿ ਵੀ ਅਸੀਂ ਉਹਦਾ ਗਲਾ ਘੁੱਟ ਕੇ ਜਿਹੜਾ ਆ ਉਦੋਂ ਹੀ ਮਾਰ ਦਿੱਤਾ ਸੀਗਾ ਜਨਵਰੀ ਮਹੀਨੇ ਚੌਦਾਂ 'ਚ।
ਤੇ ਸਰ, ਇਹ ਇਹ ਜਲੰਧਰ ਵਗੈਰਾ ਵੀ ਰਹਿੰਦੇ ਰਹੇ ਕਹਿੰਦੇ ਭਗੌੜਾ?
ਇਹ ਜਲੰਧਰ ਵੀ ਰਹਿੰਦੇ ਰਹੇ, ਰਾਜਸਥਾਨ ਵੀ ਰਹਿੰਦੇ ਰਹੇ, ਅਲੱਗ-ਅਲੱਗ ਜਗ੍ਹਾ 'ਤੇ ਕੰਮ ਲੇਬਰ ਦਾ ਕਰਦਾ ਰਿਹਾ ਤੇ ਇੱਕ ਦੋਨੋਂ ਇਕੱਠੇ ਰਹਿੰਦੇ ਰਹੇ।
ਤੇ ਇਹ ਜਗ੍ਹਾ ਜਿੱਥੇ ਨੱਪਿਆ, ਇਹ ਇਹਨਾਂ ਦੀ ਆਪਣੀ ਜਗ੍ਹਾ?
ਇਹ ਇਹ ਇਹਨਾਂ ਦੀ ਆਪਣੀ ਘਰ ਦੀ ਜਗ੍ਹਾ ਸੀ ਉਹਦੀ।
ਤੇ ਇਹ ਉਸ ਵੇਲੇ ਉਮਰ ਕਿੰਨੀ ਸੀ ਬੱਚੇ ਦੀ?
ਉਸ ਵੇਲੇ ਬੱਚੇ ਦੀ ਉਮਰ ਜਿਹੜੀ ਹੈਗੀ ਚੌਦਾਂ ਸਾਲ ਦੀ ਸੀ।
ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਨਾ ਇੱਕ ਲੜਕਾ ਸੰਦੀਪ ਸਿੰਘ ਗਾਇਬ ਹੁੰਦਾ ਹੈ ਤੇ ਉਹਦੇ ਤਾਏ ਨੇ ਸਾਡੇ ਕੋਲ ਪਰਚਾ ਦਰਜ ਕਰਾਇਆ ਬਤਾਲੀ ਬਟਾ ਚੌਦਾਂ ਸ਼੍ਰੀ ਹਰਗੋਬਿੰਦਪੁਰ ਵਿਖੇ ਪਰਚਾ ਦਰਜ ਹੋਇਆ ਅ, ਤਿੰਨ ਸੌ ਚੌਂਹਠ ਅ, ਚੌਂਤੀ ਆਈਪੀਸੀ ਦੇ ਤਹਿਤ ਕਿ ਮਾਰ ਦੇਣ ਦੀ ਨੀਅਤ ਨਾਲ ਮੇਰੇ ਭਤੀਜੇ ਨੂੰ ਰਣਜੀਤ ਕੌਰ, ਜੋ ਕਿ ਇਹਦੀ ਭਰਜਾਈ ਸੀਗੀ, ਤੇ ਨਾਲ ਸਤਨਾਮ ਸਿੰਘ ਸੱਤਾ, ਜੋ ਵੀ ਇਸੇ ਹੀ ਖੋਜਕੀਪੁਰ ਪਿੰਡ ਦਾ ਹੀ ਹੈਗਾ, ਇਹਨਾਂ ਦੋਵਾਂ ਨੇ, ਜਿਨ੍ਹਾਂ ਦੇ ਵਿੱਚ ਨਜਾਇਜ਼ ਸੰਬੰਧ ਸੀ, ਤੇ ਇਹਨਾਂ ਨੇ ਉਹਨੂੰ ਮਾਰ ਕੇ ਕਿਤੇ ਗਾਇਬ ਕਰ ਦਿੱਤਾ ਹੈ ਜਾਂ ਉਹਨੂੰ ਮਾਰਨ ਦੀ ਨੀਅਤ ਨਾਲ ਗਾਇਬ ਕੀਤਾ ਹੋਇਆ ਹੈ। ਤੇ ਉਹਦੇ ਤਹਿਤ ਪਰਚਾ ਰਜਿਸਟਰਡ ਹੋਇਆ। ਉਸ ਤੋਂ ਬਾਅਦ ਪੁਲਿਸ ਰੇਡ ਕਰਦੀ ਰਹੀ ਤੇ ਇਹ ਦੋਨੇ ਜਣੇ ਗਾਇਬ ਹੋ ਗਏ ਸੀ ਇੱਥੋਂ। ਫਿਰ ਇਹ ਬਾਅਦ 'ਚੋਂ ਪੀਓ ਬਣ ਗਏ। ਗਿਆਰਾਂ ਸਾਲਾਂ ਬਾਅਦ ਅੱਜ ਮਾਣਯੋਗ ਡੀਆਈਜੀ ਬਾਰਡਰ ਰੇਂਜ ਸ- ਡਾਕਟਰ ਨਾਨਕ ਸਿੰਘ ਜੀ ਆਈਪੀਐਸ ਔਰ ਐਸਐਸਪੀ ਸੁਹੇਲ ਕਾਸਿਮ ਮੀਰ, ਸਾਡੇ ਬਟਾਲਾ ਦੇ ਐਸਐਸਪੀ ਸਾਹਿਬ ਆਈਪੀਐਸ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਤੇ ਸਾਡੀ ਪੁਲਿਸ ਨੂੰ ਇਹ ਹੈਗਾ ਸੀ ਇੱਕ ਮੁਹਿੰਮ ਤੇ ਸ਼ੁਰੂ ਕੀਤੀ ਹੋਈ ਸੀ ਕਿ ਜਿਹਦੇ ਵਿੱਚ ਅਸੀਂ ਪੀਓਜ਼ ਨੂੰ ਅਰੈਸਟ ਕਰ ਰਹੇ ਸੀ, ਤੇ ਉਹਦੇ ਤਹਿਤ ਅਸੀਂ ਆ ਦੋ ਇਹਨਾਂ ਨੂੰ ਇਹਨਾਂ ਦੋਨਾਂ ਨੂੰ, ਰਣਜੀਤ ਸਿੰਘ ਔਰ ਸਤਨਾਮ ਸਿੰਘ ਸੱਤਾ, ਦੋਨਾਂ ਨੂੰ ਅਸੀਂ ਅਰੈਸਟ ਕੀਤਾ ਇਸ ਮੁਕੱਦਮੇ ਪ- ਤੇ ਦੌਰਾਨੇ ਪੁੱਛਗਿੱਛ ਇਹਨਾਂ ਨੇ ਉਸ ਮੁੰਡੇ ਬਾਰੇ ਇਹ ਦੱਸਿਆ ਕਿ ਕਿਉਂਕਿ ਇਹਨਾਂ ਦੇ ਆਪਸ ਵਿੱਚ ਨਜਾਇਜ਼ ਰਿਲੇਸ਼ਨ ਸੀ, ਕਿਉਂਕਿ ਆ ਜਿਹੜੀ ਰਣਜੀਤ ਕੌਰ ਸੀ, ਇਹਦਾ ਘਰ ਵਾਲਾ ਜਿਹੜਾ ਸੀ ਗੁਰਮੁਖ ਸਿੰਘ, ਉਹ ਫੌਜ ਦੇ ਵਿੱਚ ਸੀ ਤੇ ਉਹਦੀ ਦੋ ਹਜ਼ਾਰ ਦਸ ਦਸ ਦੇ ਵਿੱਚ ਡੈਥ ਹੋ ਗਈ ਸੀਗੀ, ਤੇ ਬਾਅਦ ਦੇ ਵਿੱਚ ਇਹਦੇ ਰਿਲੇਸ਼ਨ ਇਹਦੇ ਨਾਲ ਬਣ ਗਏ ਸੀਗੇ ਸਤਨਾਮ ਸਿੰਘ ਸੱਤਾ, ਜੋ ਕਿ ਉਸ ਟਾਈਮ ਤੇ ਤੇਈ ਸਾਲ ਦਾ ਸੀ ਤੇ ਰਣਜੀਤ ਕੌਰ ਉਸ ਟਾਈਮ ਤੇ ਉਣੰਜਾ ਪੰਜਾਹ ਸਾਲ ਦੀ ਹੋਈ ਸੀਗੀ, ਤੇ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨ ਹੋ ਗਏ ਔਰ ਉਹ ਹਵਸ 'ਚ ਅੰਨੇ ਹੋ ਕੇ ਇਹ ਇੱਕ ਮਾਂ ਨੇ ਆਪਣੇ ਹੀ ਪੁੱਤ ਨੂੰ, ਕਿਉਂਕਿ ਉਹ ਇਤਰਾਜ਼ ਕਰਦਾ ਸੀ ਇਹਨਾਂ ਦੇ ਰਿਲੇਸ਼ਨ ਤੇ, ਉਹ ਹੈ ਤੇਰਾਂ ਚੌਦਾਂ ਸਾਲਾਂ ਦਾ ਸੀ ਸਾਰਾ, ਤੇ ਇਹਨਾਂ ਨੇ ਉਹਦਾ ਗਲ ਘੁੱਟ ਕੇ ਮਾਰਤਾ। ਤੇ ਇੱਥੇ ਹੀ ਇਹ ਘਰ ਸੀਗਾ ਉਹਦਾ ਜਿੱਥੇ ਅਸੀਂ ਹੁਣ ਆਏ ਆ, ਤੇ ਇੱਥੇ ਹੀ ਉਹਨੇ ਵਿਹੜੇ ਦੇ ਵਿੱਚ ਉਹਨੂੰ ਦੱਬ ਦਿੱਤਾ ਸੀਗਾ। ਅੱਜ ਅਸੀਂ ਉਹਨਾਂ ਦੀ ਲਾਸ਼ ਬਰਾਮਦ ਕਰਨ ਆਏ ਆ ਬੇਟੇ ਦੀ।